ਬਤੀਆਂ ਦਿਖਾ ਕੇ ਪਤਾ ਨਹੀਂ ਕਿੰਨੀ देर ਤੱਕ ਰੇ ਆ ਪਿੱਛੋਂ ਆਇਆ ਬਾਰੀ ਥੋੜੀ ਆ ਕਹਿੰਦਾ ਦਰਵਾਜ਼ਾ ਥੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਇਹ ਜਾਲੀ ਕੱਟ ਗਿਆ ਇਹ ਬਾਰੀ ਨਾਲ ਥੋੜੀ ਦੇ ਕੇ ਤੋੜ ਕੇ ਫੇਰ ਅੰਦਰ ਬਹਿੰ ਗਿਆ ਅੰਦਰ ਬਾਹਰ ਦਰਵਾਜ਼ਾ ਖੁੱਲਿਆ ਨਾ ਲਾ ਥੋੜਾ ਦੋ ਬਾਹਰ ਫੇਰ ਚੱਲ ਗਏ ਮੈਂ ਤੇ ਫੁੱਲੀ ਗਾਏ ਅੰਦਰ ਗਿਆ ਤੋੜੀ ਨੇ ਸਭ उसी अंदर सुते ही ये ना कुछ हो गया खडा करने यार ओहो बैठे लाग तोड़ा ये कबड्डी तेरी तो रख दी कैश कैश पे आई जा वो परवर भी ठोके ले गई ये चोर सामान सारा लूट के डाल दिया अभी खोले बैठे खोल के सारा ये सामान कटा खुला रहा ये ਆ ਜਿੰਦਾਂ ਤੇ ਆਇਓ ਅੱਛਾ ਆਹੋ ਆਹ ਮੇਰਾ ਨਾਮ ਸੁਰਜੀਤ ਸਿੰਘ ਪਿਤਾ ਜੀ ਦਾ ਨਾਮ ਭਾਈ ਨਾਨਕ ਸਿੰਘ ਜੀ ਮੈਂ ਰਜੀਤਪੁਰ ਦਾ ਰਹਿਣ ਵਾਲਾ ਆਂ ਅਹੀ ਰਾਤੀ ਬਾਹਰ ਸੁੱਤੇ ਦੇ ਹੀ ਆ ਤੇ 10:00 ਵੇ ਵਹੀ ਸੁੱਤੇ ਆ ਬਾਹਰ ਸਾਰੇ ਗੇਟ ਗੁੱਡ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ ਪੁਣੇ 3:00 ਵਜੇ ਉੱਠ ਗਏ ਅੰਦਰ ਆਇਆ ਕਮਰਾ ਖੁੱਲੇ ਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰੇ ਉਹਦੇ ਚੱਕਰ ਆ ਕੇ ਬੂਆ ਖੁੱਲੇ ਦੰਤ ਸਾਰੇ ਬੱਤੀਆਂ ਜਗੜੀਆਂ ਪੱਖੇ ਚੱਲ ਰਹੇ ਅੰਦਰ ਰੇਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ ਮੈਂ ਪਹਿਲਾਂ ਬਿਮਾਰ ਆਮੀ ਆ ਮੈਂ ਬੜੀ ਮਸੇ ਉੱਠਿਆ ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸੇ ਨੂੰ ਉਠਾਇਆ ਭਈ ਉੱਠ ਵੀ ਕੀ ਹੋਇਆ ਤੂੰ ਰਤ ਕੀ ਕਰਦੀ ਰਹੀ ਹੈ ਕਹਿੰਦੀ ਮੈਂ ਕੁਝ ਨਹੀਂ ਕੀਤਾ ਵੇਖਿਆ ਤਾਂ ਸਾਰੇ ਕੱਪੜੇ ਕੁਫੜੇ ਖੋਲੇ ਦੇ ਇਹ ਵਿਚਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਮੁੜ ਕੇ ਹੀ ਉੱਠਿਆ ਅੰਦਰ ਵੇਖਿਆ ਸਾਰਿਆਂ ਅਲਮਾਰੀਆਂ ਅਲਮੋਰੀਆਂ ਸਭ ਤੋੜ ਕੇ ਦਿਆਂ ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ ਤਾੜ ਕੇ ਸੜੇ ਲਗੇ ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਇਹਨਾਂ ਦੇ ਦੁਪਹਿਰ ਦੇ ਟਾਈਮ ਰਾਤੀ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈ ਜਤਾ ਪਏ ਤੇ ਰਾਤ ਨੂੰ ਇਹ ਕੰਮ ਹੋ ਗਿਆ ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਕਰਨ ਸਾਡੇ ਆਪ ਆਈਦੀਆ ਰਿਸਪੌਂਸ ਮੈਂ ਟਿਕਟਾਂ ਵਾਸਤੇ 2 ਲੱਖ ਰੁਪਏ ਆਪਣੇ ਭਰਾ ਕੋਲ ਲੈ ਕੇ ਆਇਆ ਉਹ ਮੈਂ ਅੰਦਰ ਬੈਗ ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਗਏ ਸਾਡੇ ਕੋਲ 4 ਲੱਖ ਦਾ ਨਗਰ ਨੁਕਸਾਨ ਕੋਈ 6 ਸਾਢੇ 6 ਤੋਲੇ ਸੋਨਾ ਹੋਣਾ ਜਿਹੜਾ ਲੈ ਕੇ ਕੱਢ ਗਏ ਮਾਰਾ ਇਹ ਕੁਆ ਕੋ ਚੱਲਦਾ ਪਿਆ কুলਰ ਚੱਲਦਾ ਪਿਆ ਇਹ ਫਰਡ ਪੱਕਾ ਚੱਲਦਾ ਪਿਆ ਇਹ ਦਰਵਾਜ਼ਾ ਹੀ ਬੰਦ ਕੀਤਾਦਾ ਨਹੀਂ ਜਿਹੜੇ ਸੀਦੇ ਆ ਉਹ ਬੋਲੇ ਸੀਸੇ ਲੱਗੇਦੇ ਆ ਸਾਨੂੰ ਇੱਕ ਮਸਾ ਹੀ ਬਾਜਦੀ ਆਈ ਬਾਦ ਬਤੀਆਂ ਜਗਾ ਕੇ ਪਤਾ ਨਹੀਂ ਕਿੰਨੀ देर ਲੱਗੇ ਰਿਆ ਪਿੱਛੋਂ ਆਇਆ ਬਾਰੀ ਥੋੜੀ ਆ ਪਤਾ ਦਰਵਾਜਾ ਥੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਮੈਂ ਸਾਰਾ ਰਾਤੀ ਸਵੇਰੇ ਤਿੰਵੇ ਗਿਆ ਜਾ ਕੇ ਰਿਪੋਰਟ ਕਰਕੇ ਆ ਪੁਲਿਸ ਨੂੰ ਰਿਪੋਰਟ ਕੀਤੀ ਆ ਪੁਲਿਸ ਨੂੰ ਸਭੇ ਕਰਕੇ ਉਹਨਾਂ ਦੇ ਦਿਖਾ ਕੇ ਆਇਆ ਸਭ ਕੋ ਆ ਗਏ ਉਹ ਚੈੱਕ ਵੀ ਕਰ ਗਏ ਮੁਰਕੇ ਦੇਖੋ ਕੀ ਹੁੰਦਾ 6 6:30 ਤੋਂ ਲੈ ਸੋਨਾ ਲਾ ਲਓ 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼ 4 ਲੱਖ ਰੁਪਏ ਸਾਡਾ ਇਹ ਨਗਦੇ ਚੁੱਕ ਕੇ ਲੈ ਗਏ ਕੋਈ 18000 ਰੁਪਏ ਨੇ ਅਲੱਗ ਰੱਖਦੇ ਕੈਮਰਲ ਮਾਰਨ ਵਾਸਤੇ ਉਹ ਵੀ ਚੁੱਕ ਲੈ ਗਏ ਕੋਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਕੀ ਸਾਡੇ ਜਾਂ ਹੈ ਇੱਥੇ ਕੋਈ ਲੋਕਲ ਹੀ ਬੰਦਾ ਕੋਈ ਚੋਰ ਫੜੇ ਚੋਰ ਫੜੇ ਜਾਣੇ ਚਾਹੀਦੇ ਆ ਲੋਕਲ ਬੰਦਾ ਜਿਹਨੂੰ ਸਾਰਾ ਭੇਤੀ ਹੋਣਾ ਦਿਨ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ ਸੋਨਾ ਕਿੱਥੇ ਰੱਖਿਆ ਦਾ ਪੈਕ ਇਹਦਾ ਮਤਲਬ ਪਿੰਡ ਦਾ ਬੰਦਾ ਕੋਕ ਭੇਤੀ ਬੰਦਾ ਹੀ ਆ ਉਹ ਬੰਦਾ ਫੜਿਆ ਜਾਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ ਸਰਦਾਰ ਸੁਰਜੀਤ ਸਿੰਘ ਨੂੰ ਵੀ ਕਰੇ ਚੋਰੀ ਹੋਈ ਹੈ ਜਿਹੜੇ ਕਿ ਬਾਹਰ ਪੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੋਕੇ ਦੇ ਮੁਤਾਬਕ ਦੇਖਣ ਟੈਕਨੀਕਲ ਸਮਝਾਉਂਦੀ ਹੈ ਕਿ ਚੋਰ ਪਿਛਲੇ ਪਾਸੋਂ ਜਾਲੀ ਕਾੜ ਕੇ ਅੰਦਰ ਵੜੇ ਤੇ ਉਹਨਾਂ ਨੇ ਮਤਲਬ ਜਿਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆਂ ਦੇ 2 ਲੱਖ ਰੁਪਏ ਸੀਗੇ ਉਹ ਲੱਕ ਗਏ ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹ ਹੋ ਗਿਆ ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ ਬਲਕਿ ਉਹਨੂੰ ਨਹੀਂ ਛੇੜਿਆ ਹੁਣ 골ਡ ਵੀ ਇਹਨਾਂ ਦਾ ਕਰੀਏ ਸੇਫ ਹੈਗਾ ਤੇ ਦੇਖ ਲਿਆ ਬਾਕੀ ਟੈਕਨੀਕਲ ਤਰੀਕੇ ਨਾਲ ਐਨਲਿਸਿਸ ਕਰ ਰਹੇ ਨੇ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ ਚਿਕੂਗੇ ਤੇ ਬਾਕੀ ਕੋਈ ਕਰਨੀ ਨੁਕਸਾਨ ਚੋਰੀ ਤੇ ਚੋਰੀ ਹੈ ਜੀ ਵੱਡੇ ਵੀ ਚੁਪਤੀ ਤੇ ਅਸੀਂ ਬੰਦੀ ਕਰਦੇ ਹਾਂ